ਕਈਆਂ ਦੇ ਨਾਲ ਵੀ ਇੰਨਾ ਕਿਤੇ ਆਪਾਂ ਬਾਹਰ ਜਾਈਏ ਤੇ ਹਿੰਦੀ ਬੋਲਣੀ ਪੈਂਦੀ, ਸੁਣਨੀ ਵੀ ਪੈਂਦੀ ਆ। ਜਿੰਨੀ ਕੁ ਤੁਹਾਨੂੰ ਉਹਨਾਂ ਦੀ ਸਮਝ ਆਵੇ, ਕੋਸ਼ਿਸ਼
ਫਿਜ਼ਿਕਸ ਡਿਪਾਰਟਮੈਂਟ 'ਚ ਅਸਿਸਟੈਂਟ ਪ੍ਰੋਫੈਸਰ ਹਾਂ ਤੇ ਇੱਥੇ
ਉਹਦਾ ਨਾਮ ਗੁਰਦੀਪ ਸਿੰਘ ਆ ਤੇ ਗੁਰਦੀਪ ਸਿੰਘ ਦਾ ਆਟਾ ਜਿਹੜਾ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਵਿਕੇ। ਜੇ ਉਹ 11 21 ਲਾ ਰਿਹਾ ਤੇ ਉਹਦੇ ਚੌਲ ਉੱਥੇ ਵਿਕਣ। ਸਾਡੇ ਕੋਲ ਦੋ ਤਿੰਨ
ਕਿ ਉਹਨਾਂ ਦੀ ਬਲੱਡ ਕੈਂਸਰ ਠੀਕ ਹੋਈ ਆ। ਸਾਡੇ ਕੋਲ ਜਾਣੇ ਪਹਿਚਾਣੇ ਨਾਂ ਨੇ।
ਅਲਟਰਨੇਟ ਫਾਰਮਿੰਗ ਮੈਥਡ, ਖੇਤੀਬਾੜੀ 'ਚ ਕੀ ਕੀ ਪ੍ਰੋਬਲਮ ਆਉਂਦੀ ਹੈ, ਉਹਦੇ ਵਿਸ਼ੇ 'ਚ। ਐਗਰੀਕਲਚਰ ਉਹ ਪਹਿਲੇ ਨਾਲ ਲਾਮਾ ਸੈਕਟਰੀ ਨੇ ਤੇ ਮੈਂ ਸਰਦਾਰ ਹਰਦਿਆਲ
ਉਹ ਚਾਰ ਸਾਡੇ ਉਹ ਬੋਰਡ ਦਾ ਲੀਡਰ ਬਣਾਈਏ।
ਠੀਕ ਹੈ ਜੀ, ਓਕੇ।
ਕੰਮ ਕਰਦੀ ਹੈ, ਜਿੱਥੋਂ ਇਹ ਫਲਾਵਰਿੰਗ ਕਰਦੀ ਹੈ, ਬੂਟੇ ਪੈਦਾ ਹੁੰਦੇ ਆ ਤੇ ਅੱਗੇ ਤੋਂ ਅੱਗੇ ਵੈਜੀਟੇਸ਼ਨ ਤੇ ਸਾਡੀ ਜਿਹੜੀ ਖੇਤੀਬਾੜੀ ਆ ਪ੍ਰਫੁੱਲਤ ਹੁੰਦੀ ਹੈ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ, ਪਿੰਡ ਗੁਮਾਨਪੁਰਾ, ਕਿਸਾਨ। ਅੱਜ ਸਾਡੇ ਪਿੰਡ ਵਿੱਚ ਪੱਗੜੀ ਪੰਜਾਬ ਖੇਤੀਬਾੜੀ ਮੁੜ ਸੁਰਜੀਤੀ ਉਪਰਾਲਾ ਅਮਰੀਕਾ ਸ਼ਿਕਾਗੋ ਪ੍ਰੈਜ਼ੀਡੈਂਟ ਸਰਦਾਰ ਲਾਲ ਸਿੰਘ ਵੱਲੋਂ ਜਿਹੜਾ ਵੀ ਕਰਵਾਇਆ ਗਿਆ, ਉਹਨਾਂ ਦੇ ਨਾਲ ਆਏ ਆ ਸਰਦਾਰ ਹਰਦਿਆਲ ਸਿੰਘ ਜੀ ਗਰੇਵਾਲ, ਜਿਨ੍ਹਾਂ ਨੇ ਸਾਨੂੰ ਨਾਲ ਹੋਰ ਜਾਣਕਾਰੀ ਦਿੱਤੀ। ਯੂਨੀਵਰਸਿਟੀ ਗੁਰੂ ਨਾਨਕ ਦੇਵ ਦੇ ਨਾਲ ਜਿਹੜੇ ਆ ਵੀ ਪ੍ਰੋਫੈਸਰ ਆਏ ਆ, ਠੀਕ ਹੈ ਜੀ। ਉਹਨਾਂ ਨੇ ਸਾਨੂੰ ਬਹੁਤ ਵਧੀਆ ਗੱਲਾਂ ਸਮਝਾਈਆਂ, ਜਿਨ੍ਹਾਂ ਵਿੱਚ ਅਸੀਂ ਔਰਗੈਨਿਕ ਖੇਤੀ ਕਰਨ ਬਾਰੇ ਸਾਨੂੰ ਦੱਸਿਆ ਗਿਆ ਜੀ। ਕੁਝ ਸਾਨੂੰ ਪੌਦਿਆਂ ਬਾਰੇ ਦੱਸਿਆ ਗਿਆ, ਜਿਹੜੇ ਪੌਦੇ ਸਾਨੂੰ ਦੱਸੇ ਗਏ ਵੀ ਅਸੀਂ ਘਰਾਂ ਵਿੱਚ ਲਗਾਈਏ, ਜਿਹੜੇ ਸਾਡੀਆਂ ਨਾ ਬਹੁਤ ਹੀ ਕੁਝ ਬਿਮਾਰੀਆਂ ਜਿਨ੍ਹਾਂ ਤੋਂ ਸਾਡੀਆਂ ਦੂਰ ਹੁੰਦੀਆਂ ਜੀ। ਫਿਰ ਸਾਨੂੰ ਹਰ ਖੇਤੀ ਦੇ ਵਿੱਚ ਕਿੱਦਾਂ ਵੀ ਮਿੱਟੀ ਕਿੱਦਾਂ ਤੁਹਾਨੂੰ ਚੈੱਕ ਕਰਨੀ ਚਾਹੀਦੀ ਹੈ, ਕਿੰਨੀ ਖਾਦ ਪਾਉਣੀ ਚਾਹੀਦੀ ਹੈ, ਕਿਹੜੇ ਹਿਸਾਬ ਨਾਲ ਖੇਤੀ ਕਰਨੀ ਚਾਹੀਦੀ ਹੈ। ਇਹ ਅੱਜ ਸਾਡੇ ਪਿੰਡ ਵਿੱਚ ਸਾਨੂੰ ਇਹ ਬਹੁਤ ਜ਼ਿਆਦਾ ਜਿਹੜੀ ਆ ਨੌਲੇਜ ਸਿੱਖਣ ਨੂੰ ਮਿਲੀ ਹੈ ਅਤੇ ਜਿਹੜੀ ਅੱਜ ਅਸੀਂ ਸਿੱਖੀ ਵੀ ਹੈ। ਕੁਝ ਗੱਲਾਂ ਦਾ ਸਾਨੂੰ ਨਹੀਂ ਸੀ ਪਤਾ, ਇਹਨਾਂ ਮਾਹਿਰਾਂ ਨੇ ਆਣ ਕੇ, ਜਿਹੜੇ ਮਾਹਿਰ ਆ, ਜਿਹਨਾਂ ਸਭ ਕੁਝ ਸਾਨੂੰ ਅੱਜ ਦੱਸਿਆ ਜੀ, ਸਿਖਾਇਆ ਗਿਆ ਜੀ। ਇਸ ਕਰਕੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਸਾਡੇ ਪਿੰਡ ਵਿੱਚ ਆਉਣ 'ਤੇ। ਅਤੇ ਅਸੀਂ ਕੱਲ੍ਹ ਤੋਂ ਹੋਰ ਵੀ ਇੱਦਾਂ ਦੇ ਉਪਰਾਲੇ ਕਰਨ ਵਾਲੇ ਸਾਰੀਆਂ ਸੰਸਥਾਵਾਂ ਨੂੰ ਕਹਾਂਗੇ ਸਾਡੇ ਪਿੰਡ ਵਿੱਚ ਆਉਣ ਅਤੇ ਇਹੋ ਜਿਹੇ ਉਪਰਾਲੇ ਥਾਂ ਥਾਂ ਜਾ ਕੇ ਦੱਸੇ ਜਾਣ, ਕਿਉਂਕਿ ਜਿਹੜਾ ਅਸੀਂ ਵੀ ਇਹ ਚੰਗੀ ਖੇਤੀ ਕਰਕੇ ਅਤੇ ਸਾਰੀਆਂ ਜਿਹੜੀਆਂ ਇਹਨਾਂ ਕੋਲ ਜਿਹੜੀਆਂ ਬਿਮਾਰੀਆਂ ਆ ਰਹੀਆਂ ਵਾ, ਸਾਰਿਆਂ ਤੋਂ ਦੂਰ ਰਹੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਮੈਂ ਸੁਖਦੀਪ ਕੌਰ, ਅਸਿਸਟੈਂਟ ਪ੍ਰੋਫੈਸਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਅਸੀਂ ਆਹ ਉਪਰਾਲਾ ਕੀਤਾ ਹੈ, ਇੱਕ ਕਾਰਜਸ਼ਾਲਾ ਖੇਤੀਬਾੜੀ ਦੇ ਲਈ ਕੀਤੀ ਹੈ। ਇਹਦੇ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪ੍ਰੋਫੈਸਰ ਪ੍ਰਤਾਪ ਕੁਮਾਰ ਪਤੀ ਜੀ ਦੀ ਟੀਮ ਆਈ ਹੈ, ਜਿਹਦੇ ਖੇਤੀਬਾੜੀ ਦੇ ਮਾਹਿਰ ਪ੍ਰੋਫੈਸਰ ਵਿਕਰਮਜੀਤ ਸਿੰਘ ਜੀ, ਉਹਨਾਂ ਨੇ ਲੈਕਚਰ ਦਿੱਤੇ ਆ ਅਤੇ ਕੈਲਾਸ਼ ਗੌਤਮ ਜੀ ਨੇ ਕਿਸ ਤਰ੍ਹਾਂ alternate farming methods, wheat grass ਨੂੰ ਉਗਾਇਆ ਜਾਏ ਅਤੇ ਘਰ 'ਚ ਹੀ ਤੁਸੀਂ ਅਰਨਿੰਗ ਕਰ ਸਕਦੇ ਹੋ, ਉਹਦੇ ਬਾਰੇ 'ਚ ਪ੍ਰਕਾਸ਼ ਪਾਇਆ ਹੈ। ਅਤੇ ਸਰਦਾਰ ਗੁਰਪ੍ਰੀਤ ਸਿੰਘ ਜੀ, Assistant Professor, Electronics and Communication Engineering, Guru Nanak Dev University, ਉਹਨਾਂ ਨੇ ਮੱਖੀ ਪਾਲਣ ਔਰ ਸ਼ਹਿਦ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ। ਮੈਂ ਧੰਨਵਾਦੀ ਹਾਂ ਪੱਗੜੀ ਦਾ, ਜਿਹੜੀ ਅਮੈਰੀਕਾ 'ਚ ਹੈ, ਉਹਨਾਂ ਦੇ ਪ੍ਰੈਸੀਡੈਂਟ ਸਰਦਾਰ ਲਾਲ ਸਿੰਘ ਜੀ ਦੀ ਅਤੇ ਉਹਨਾਂ ਦੇ ਸੈਕਟਰੀ ਹਰਿੰਦਰ ਸਿੰਘ ਲਾਂਬਾ ਜੀ ਦੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਆਤਮ ਵਿਸ਼ਵਾਸ ਦਿੱਤਾ ਕਿ ਅਸੀਂ ਇਹ ਵਰਕਸ਼ਾਪ ਕਰ ਸਕੀਏ। ਮੈਂ ਧੰਨਵਾਦੀ ਹਾਂ ਉਨ ਸਾਰੀ ਔਰਤਾਂ ਦੀ ਜਿਹੜੇ ਅੱਜ ਸਾਡੀ ਕਾਰਜਸ਼ਾਲਾ 'ਚ ਆਈਆਂ ਅਤੇ ਉਹਨਾਂ ਨੇ ਬੜੇ ਜੋਸ਼ ਖਰੋਸ਼ ਨਾਲ ਸਾਡੇ ਨਾਲ ਪੂਰਾ ਟਾਈਮ ਬਹਿ ਕੇ ਕਾਰਜਸ਼ਾਲਾ ਤੋਂ ਗੁਰ ਸਿੱਖੇ ਆ ਅਤੇ ਬਾਕੀ ਸਾਰੇ ਕਿਸਾਨਾਂ ਦਾ, ਕਿਸਾਨ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਜੀ ਦਾ ਅਤੇ ਸਰਪੰਚ ਗੁਮਾਨਪੁਰਾ ਪਿੰਡ ਸਰਦਾਰ ਸੁਖਦੇਵ ਜੀ ਸਿੰਘ ਜੀ ਅਤੇ ਸਾਬਕਾ ਸਰਪੰਚ ਸਰਦਾਰ ਜਸਵਿੰਦਰ ਸਿੰਘ ਜੀ ਦਾ ਮੈਂ ਧੰਨਵਾਦ ਕਰਦੀ ਹਾਂ। ਬਹੁਤ ਬਹੁਤ।
ਅੱਜ 8 ਸਤੰਬਰ 2024 ਨੂੰ ਇਹ ਗੁਮਾਨਪੁਰਾ ਪਿੰਡ ਆ ਅੰਮ੍ਰਿਤਸਰ ਜ਼ਿਲ੍ਹੇ ਦਾ, ਇਹਦੇ 'ਚ ਪੱਗੜੀ ਸੰਸਥਾ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ। ਪੱਗੜੀ ਸੰਸਥਾ ਦਾ ਫੁੱਲ ਫਾਰਮ ਆ Punjab Agriculture Rejuvenation Initiative, Chicago, America, Punjab ਖੇਤੀਬਾੜੀ ਮੁੜ ਸੁਰਜੀਤੀ ਉਪਰਾਲਾ। ਇਹਦੇ ਜਿਹੜੇ ਆਗੂ ਨੇ ਉਹਨੇ ਲਾਲ ਸਿੰਘ ਅਮਰੀਕਾ ਤੋਂ, ਉਹਨਾਂ ਨੇ ਪੰਜਾਬ ਦੀ ਜਿਹੜੀ ਖੇਤੀਬਾੜੀ ਇਹਨੂੰ ਮੁੜ ਸੁਰਜੀਤ ਕਰਨ ਵਾਸਤੇ ਉਪਰਾਲੇ ਕੀਤੇ ਆ। ਅੱਜ ਉਹਨਾਂ ਦੀਆਂ ਹੀ ਹਦਾਇਤਾਂ ਦੇ ਮੁਤਾਬਕ ਇੱਥੇ ਇਸ ਪਿੰਡ ਦੇ ਵਿੱਚ ਇਹ ਉਪਰਾਲਾ ਕੀਤਾ ਗਿਆ। ਮਕਸਦ ਹੈ ਵੀ ਜਿਹੜੀ ਕਿਸਾਨੀ ਇੰਨੀ ਘਾਟੇਬੰਦੀ, ਵਾਤਾਵਰਨ ਸਾਡਾ ਪਲੀਤ ਹੋ ਗਿਆ, ਧਰਤੀ ਜ਼ਹਿਰੀਲੀ ਹੋ ਗਈ, ਪਾਣੀ ਜ਼ਹਿਰੀਲਾ ਹੋ ਗਿਆ, ਹਵਾ ਜ਼ਹਿਰੀਲੀ ਹੋ ਗਈ, ਇਹਨੂੰ ਸਾਰੇ ਨੂੰ ਮੁੜ ਸੁਰਜੀਤ ਕਰਨਾ ਕਿਸ ਤਰ੍ਹਾਂ ਇਹ ਸਾਡੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਅਸੀਂ ਅਤੇ ਸਰਕਾਰਾਂ ਨੇ ਸਾਰਾ ਕੁਝ ਇਹਦੇ 'ਚ ਵਿਗਾੜ ਕੀਤਾ। ਅਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਪੱਗੜੀ ਸੰਸਥਾ ਵੱਲੋਂ ਇਹ ਜਿਹੜਾ ਉਪਰਾਲਾ ਸ਼ੁਰੂ ਕੀਤਾ ਗਿਆ, ਇਹ ਸਾਰੇ ਪਿੰਡਾਂ ਦੇ ਵਿੱਚ ਵੱਖ-ਵੱਖ ਇਹ ਉਪਰਾਲੇ ਕਰਨੇ ਆ ਤਾਂ ਕਿ ਖਾਸ ਕਰਕੇ ਕਿਸਾਨਾਂ ਨੂੰ ਅਤੇ ਪਿੰਡਾਂ ਦੀਆਂ ਬੀਬੀਆਂ ਨੂੰ ਇਹਦੇ ਬਾਰੇ ਸੁਚੇਤ ਕੀਤਾ ਜਾ ਸਕੇ। ਇਹ ਸਾਰਾ ਜੋ ਖਰਾਬੀ ਹੋਈ ਹੈ ਸਾਡੇ ਵਾਤਾਵਰਨ ਦੇ ਵਿੱਚ, ਉਹਦੇ ਨਾਲ ਸਾਡੀ ਸਿਹਤ ਦਾ ਬਹੁਤ ਮਾੜਾ ਅਸਰ ਪੈ ਰਿਹਾ। ਅਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਿਹਤ ਸਾਡੀ ਤਾਂ ਠੀਕ ਹੋਵੇਗੀ ਵੀ ਸਾਡਾ ਖਾਣ ਪੀਣ ਠੀਕ ਹੋਵੇ, ਨਾਲ ਸਾਡਾ ਜਿਹੜਾ ਆਲਾ ਦੁਆਲਾ, ਧਰਤੀ, ਹਵਾ, ਪਾਣੀ ਉਹ ਵੀ ਜੇ ਠੀਕ ਹੋਣ ਤਾਂ ਹੀ ਸਾਰਾ ਕੁਝ ਠੀਕ ਹੋਣਾ। ਇਸ ਤੋਂ ਅੱਗੇ ਜਿਵੇਂ ਇਹ ਪ੍ਰੋਗਰਾਮ ਹੋਰ ਵਧੇਗਾ ਤੇ ਅਸੀਂ ਚਾਹੁੰਦੇ ਵੀ ਇੱਕ ਲਹਿਰ ਬਣੇ ਸਾਰੇ ਪੰਜਾਬ ਦੇ ਵਿੱਚ। ਬੜੀਆਂ ਸੰਸਥਾਵਾਂ ਹੋਰ ਵੀ ਇਸ ਮਸਲੇ ਦੇ ਉੱਤੇ ਉਪਰਾਲੇ ਕਰ ਰਹੀਆਂ ਨੇ। ਸਾਰੀਆਂ ਸੰਸਥਾਵਾਂ ਹੀ ਲਗਾਤਾਰ ਜਿਵੇਂ ਉਪਰਾਲੇ ਕਰੀ ਜਾਣ ਤੇ ਪੰਜਾਬ ਜਿਹੜਾ ਅੱਜ ਤੋਂ 50 ਸਾਲ, 60 ਸਾਲ ਪਹਿਲਾਂ ਸੀ, ਉਸੇ ਤਰ੍ਹਾਂ ਦਾ ਫਿਰ ਦੁਬਾਰਾ ਹੋ ਜਾਏਗਾ, ਕਿਉਂਕਿ ਅੱਜ ਹਰ ਘਰ ਦੇ ਵਿੱਚ ਇਹ ਬਿਮਾਰ ਲੋਕ ਪਏ ਆ, ਹਰ ਛੇਵਾਂ ਬੰਦਾ ਜਿਹਨੂੰ ਸ਼ੂਗਰ ਦੀ ਬਿਮਾਰੀ ਆ। ਇਹ ਸਾਰਾ ਕੁਝ ਠੀਕ ਹੋ ਸਕਦਾ। ਹੁਣ ਮੈਡਮ।